ਸਾਨੂੰ ਅੱਜ ਪਤਾ ਲੱਗਾ ਹੈਗਾ ਕਿ ਕਿਲਾ ਗੋਬਿੰਦਗੜ੍ਹ ਜਿਹੜਾ ਹੈਗਾ ਉਹਦੇ ਬਿਲਕੁਲ ਸਾਹਮਣੇ ਕੁਝ ਦਿਨਾਂ ਤੋਂ ਇਹ ਨਵੀਂ ਮਾਰਕੀਟ ਡਿਵੈਲਪ ਹੋਈ ਹੈ। ਬਹੁਤ ਸੋਹਣੀ ਮਾਰਕੀਟ ਹੈ, ਵਧੀਆ। ਇਹੋ ਜਿਹੀਆਂ ਹੋਰ ਮਾਰਕੀਟਾਂ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ। ਬਟ ਇੱਥੇ ਤਿੰਨ ਚਾਰ ਦੁਕਾਨਾਂ ਮੀਟ ਦੀਆਂ ਖੋਲ ਦਿੱਤੀਆਂ ਗਈਆਂ, ਜੋ ਕਿ ਸਾਡੇ ਆਸਥਾ ਨੂੰ ਠੇਸ ਪਹੁੰਚਾਉਂਦੀਆਂ ਸੀ, ਚਾਹੇ ਉਹ ਸਿੱਖ ਆਸਥਾ ਹੋਵੇ, ਚਾਹੇ ਉਹ ਹਿੰਦੂ ਆਸਥਾ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਇਹ ਪਾਰਕਿੰਗ ਨੂੰ ਜਾਣਿਆ ਜਾਂਦਾ।
ਅੱਜ ਇੱਕ ਹਫ਼ਤਾ ਹੀ ਹੋਇਆ ਹਜੇ ਤੇ ਉਹ ਆ ਆ ਕੇ ਕਹਿੰਦੇ ਬੰਦ ਕਰੋ। ਚੌਂਕ ਵਿੱਚ ਦੁਕਾਨ ਹੈਗੀ ਹੈ, ਇਹ ਹਾਲਗੇਟ ਦੇ ਬਾਹਰ ਦੁਕਾਨ ਹੈਗੀ ਹੈ, ਇਹ ਮੰਦਿਰ ਦੇ ਬਾਹਰ ਅ, ਦੋ ਦੁਕਾਨਾਂ ਹੈਗੀਆਂ ਨੇ। ਜਾਂ ਤੇ ਫਿਰ ਸਾਰੀਆਂ ਬੰਦ ਕੀਤੀਆਂ ਜਾਣ ਫਿਰ ਤੇ।
ਇਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਇਹ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਈ ਸ਼ੜਯੰਤਰ ਰਚਿਆ ਜਾ ਰਿਹਾ, ਕਿਉਂਕਿ ਤੁਸੀਂ ਦੇਖੋ ਨਵੀਆਂ-ਨਵੀਆਂ ਚਿਕਨ ਦੀਆਂ ਦੁਕਾਨਾਂ ਜਾਂ ਮੀਟ ਦੀਆਂ ਦੁਕਾਨਾਂ ਜਾਂ ਹੋਰ ਵੀ ਜੋ ਗਲਤ ਚੀਜ਼ਾਂ ਦੀਆਂ ਦੁਕਾਨਾਂ ਨੇ, ਉਹ ਮੰਦਰਾਂ ਗੁਰਦੁਆਰਾ ਦੇ ਬਾਹਰ ਖੋਲੀਆਂ ਜਾ ਰਹੀਆਂ ਵਾ। ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ ਉਸ ਤੋਂ ਵੱਡਾ ਕੀ ਰਹਿ ਗਿਆ?
ਭਾਜੀ, ਇਹ ਮੰਦਿਰ ਪਰਸਨ ਇੱਥੇ ਪੰਜੀ ਪੰਜੀ ਸਾਲ ਤੋਂ ਪੁਰਾਣੀਆਂ ਦੁਕਾਨਾਂ, ਸਾਨੂੰ ਤਾਂ ਇੱਥੇ ਆਏ ਇੱਕ ਹਫ਼ਤਾ ਹੋਇਆ ਸਰ ਅਜੇ ਤੇ।
ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚਿੱਠੀ ਦੇ ਕੇ ਆਏ ਆ, ਜਿਹਦੇ 'ਚ ਅਸੀਂ ਉਹਨਾਂ ਅੱਗੇ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਵੀ ਧਾਰਮਿਕ ਸਥਲ ਨੇ ਉਹਦੇ ਲਾਗੇ ਚਾਗੇ ਇਹੋ ਜਿਹੀਆਂ ਦੁਕਾਨਾਂ ਨੂੰ ਬੰਦ ਕਰਾਇਆ ਜਾਵੇ। ਅੱਜ ਅਸੀਂ ਉਹਨਾਂ ਅੱਗੇ ਰਿਕੁਐਸਟ ਕਰ ਚੱਲੇ ਆ ਤੇ ਬੰਦ ਕਰਾ ਚੱਲੇ ਆ। ਸਾਨੂੰ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਬੰਦ ਕਰ ਦਾਂਗੇ। ਕਿ ਇਹ ਬਹੁਤ ਸ਼ਹਿਰ ਦੇ ਨਾਮਚੀਨ ਬੰਦੇ ਦਾ ਨਾਮ ਲੈ ਰਹੇ ਨੇ, ਅਸੀਂ ਉਹ ਨਾਮ ਨਹੀਂ ਚਲੋ ਤੁਹਾਡੇ ਅੱਗੇ ਲੈਣਾ, ਕਿ ਅਸੀਂ ਜੀ ਆ ਕੇ ਗੱਲ ਕਰ ਲਾਂਗੇ।
ਆਪਣਾ ਨਾਮ ਦੱਸੋ ਜੀ।
ਨਾਮ ਕੀ ਤੁਹਾਡਾ? ਮੇਰਾ ਨਾਮ ਜੀ ਵਰੁਣ ਸਰੀਨ ਆ। ਅਸੀਂ ਸਮਾਜ ਸੇਵਾ ਕਰਦੇ ਹਾਂ AMRITSAR 'ਚ। ਸਾਨੂੰ ਅੱਜ ਪਤਾ ਲੱਗਾ ਹੈਗਾ ਕਿ ਕਿਲਾ ਗੋਬਿੰਦਗੜ੍ਹ ਜਿਹੜਾ ਹੈਗਾ ਉਹਦੇ ਬਿਲਕੁਲ ਸਾਹਮਣੇ ਗੋਬਿੰਦਗੜ੍ਹ ਪਾਰਕਿੰਗ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਚਲਾਈ ਜਾ ਰਹੀ ਹੈ। ਇਹ ਜਿਹੜਾ ਸਾਰਾ ਏਰੀਆ ਵਾ ਤੁਹਾਨੂੰ ਦੱਸ ਦਈਏ ਦੁਰਗਿਆਣਾ ਮੰਦਿਰ ਪਰਿਸਰ ਦੇ ਅੰਡਰ ਆਂਦਾ ਵਾ। ਬਿਲਕੁਲ ਮੈਂ ਕਹਿੰਦਾ ਦੋ ਸੌ ਮੀਟਰ ਵੀ ਹੋਣਾ ਹਨੂ ਵੱਡੇ ਹਨੂਮਾਨ ਮੰਦਿਰ ਦਾ। ਇੱਥੇ ਕੁਝ ਦਿਨਾਂ ਤੋਂ ਇਹ ਨਵੀਂ ਮਾਰਕੀਟ ਡਿਵੈਲਪ ਹੋਈ ਹੈ, ਬਹੁਤ ਸੋਹਣੀ ਮਾਰਕੀਟ ਹੈ, ਵਧੀਆ। ਇਹੋ ਜਿਹੀਆਂ ਹੋਰ ਮਾਰਕੀਟਾਂ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ। ਬਟ ਇੱਥੇ ਤਿੰਨ ਚਾਰ ਦੁਕਾਨਾਂ ਮੀਟ ਦੀਆਂ ਖੋਲ ਦਿੱਤੀਆਂ ਗਈਆਂ, ਜੋ ਕਿ ਸਾਡੇ ਆਸਥਾ ਨੂੰ ਠੇਸ ਪਹੁੰਚਾਉਂਦੀਆਂ ਸੀ, ਚਾਹੇ ਉਹ ਸਿੱਖ ਆਸਥਾ ਹੋਵੇ, ਚਾਹੇ ਉਹ ਹਿੰਦੂ ਆਸਥਾ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਇਹ ਪਾਰਕਿੰਗ ਨੂੰ ਜਾਣਿਆ ਜਾਂਦਾ। ਤੇ ਉੱਥੇ ਚਿਕਨ ਦੀਆਂ ਦੁਕਾਨਾਂ ਕਿਤੇ ਨਾ ਕਿਤੇ ਗਲਤ ਸੀਗੀਆਂ। ਉੱਤੋਂ ਮੰਦਰ ਪਰਿਸਰ ਆ ਲਾਗੇ ਤੁਲਸੀ ਮਾਤਾ ਮੰਦਰ, ਪਰਸ਼ੁਰਾਮ ਮੰਦਰ, ਮਾਤਾ ਕਾਲੀ ਮੰਦਰ, ਹਨੂਮਾਨ ਜੀ ਦਾ ਮੰਦਰ ਆ। ਇਹ ਬਹੁਤ ਗਲਤ ਮੈਸੇਜ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਸੀਗਾ। ਇਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਇਹ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਈ ਸ਼ੜਯੰਤਰ ਰਚਿਆ ਜਾ ਰਿਹਾ, ਕਿਉਂਕਿ ਤੁਸੀਂ ਦੇਖੋ ਨਵੀਆਂ-ਨਵੀਆਂ ਚਿਕਨ ਦੀਆਂ ਦੁਕਾਨਾਂ ਜਾਂ ਮੀਟ ਦੀਆਂ ਦੁਕਾਨਾਂ ਜਾਂ ਹੋਰ ਵੀ ਜੋ ਗਲਤ ਚੀਜ਼ਾਂ ਦੀਆਂ ਦੁਕਾਨਾਂ ਨੇ, ਉਹ ਮੰਦਰਾਂ ਗੁਰਦੁਆਰਾ ਦੇ ਬਾਹਰ ਖੋਲੀਆਂ ਜਾ ਰਹੀਆਂ ਵਾ।
ਤੇ ਮੇਰੀ ਹੱਥ ਜੋੜ ਬੇਨਤੀ ਹੈ, ਅਸੀਂ ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚਿੱਠੀ ਦੇ ਕੇ ਆਏ ਹਾਂ, ਜਿਹਦੇ 'ਚ ਅਸੀਂ ਉਹਨਾਂ ਅੱਗੇ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਵੀ ਧਾਰਮਿਕ ਸਥਲ ਨੇ ਉਹਦੇ ਲਾਗੇ ਚਾਗੇ ਇਹੋ ਜਿਹੀਆਂ ਦੁਕਾਨਾਂ ਨੂੰ ਬੰਦ ਕਰਾਇਆ ਜਾਵੇ। ਅੱਜ ਅਸੀਂ ਉਹਨਾਂ ਅੱਗੇ ਰਿਕੁਐਸਟ ਕਰ ਚੱਲੇ ਹਾਂ ਤੇ ਬੰਦ ਕਰਾ ਚੱਲੇ ਹਾਂ। ਸਾਨੂੰ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਬੰਦ ਕਰ ਦਾਂਗੇ। ਬਾਕੀ ਉਹ ਕਿਸੇ ਬਹੁਤ ਸ਼ਹਿਰ ਦੇ ਨਾਮਚੀਨ ਬੰਦੇ ਦਾ ਨਾਮ ਲੈ ਰਹੇ ਨੇ, ਅਸੀਂ ਉਹ ਨਾਮ ਨਹੀਂ ਚਲੋ ਤੁਹਾਡੇ ਅੱਗੇ ਲੈਣਾ, ਕਿ ਅਸੀਂ ਜੀ ਆ ਕੇ ਗੱਲ ਕਰ ਲਾਂਗੇ। ਤੇ ਮੈਂ ਦੁਰਗਿਆਣਾ ਮੰਦਿਰ ਪਰਿਸ਼ਦ ਨੂੰ ਵੀ ਹੱਥ ਜੋੜ ਬੇਨਤੀ ਕਰਦਾ ਵਾਂ ਕਿ ਸਾਡੇ ਨਾਲੋਂ ਪਹਿਲਾਂ ਤੁਹਾਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਕਿ ਮੰਦਿਰ ਤੋਂ ਪੰਜ ਸੌ ਮੀਟਰ ਦਾ ਇੱਕ ਦਾਇਰਾ ਤੈਅ ਕੀਤਾ ਗਿਆ ਸਰਕਾਰ ਵੱਲੋਂ ਕਿ ਉਸ ਤੋਂ ਬਾਹਰ ਜਾ ਕੇ ਕੁਝ ਵੀ ਹੋਵੇ ਉਹਦੇ ਅੰਡਰ ਕੁਝ ਨਹੀਂ ਹੋਣਾ ਚਾਹੀਦਾ। ਤੇ
ਤੁਹਾਨੂੰ ਸਮਝ ਹੈਗੀ ਆ ਚੀਜ਼ ਦੀ, ਲੋਕਾਂ ਨੂੰ ਕਿਉਂ ਨਹੀਂ?
ਵੇਖੋ ਜੀ, ਇਹ ਅਵੇਅਰਨੈਸ ਦੀ ਗੱਲ ਆ, ਸਾਡਾ ਧਿਆਨ ਆ, ਅਸੀਂ ਨਹੀਂ ਚਾਹੁੰਦੇ ਕਿ ਆਪਾਂ ਆਪਣੇ ਧਰਮ ਤੋਂ ਭਟਕੀਏ ਜਾਂ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੇ ਵੇਖੀਏ, ਚਾਹੇ ਉਹ ਸਿੱਖ ਹੈ, ਈਸਾਈ ਹੈ, ਕਿਸੇ ਵੀ ਕੋਈ ਵੀ ਧਰਮ ਹੋਵੇ, ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਤੇ ਕਿਸੇ ਦੀ ਬੇਅਦਬੀ ਹੁੰਦੇ ਨਹੀਂ ਵੇਖ ਸਕਦੇ। ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਗਏ ਆ, ਮੈਨੂੰ ਲੱਗਦਾ ਸਾਡੇ ਨਾਲ ਪਹਿਲਾਂ ਦੁਰਗਿਆਣਾ ਮੰਦਿਰ ਵਾਲਿਆਂ ਨੂੰ ਆਉਣਾ ਚਾਹੀਦਾ ਹੈਗਾ। ਚਲੋ ਦੇਰ ਆਏ ਦਰੁਸਤ ਆਏ, ਉਹ ਵੀ ਆ ਜਾਣਗੇ। ਤੇ ਇਹਨਾਂ ਅੱਗੇ ਬੇਨਤੀ ਕਰ ਚੱਲੇ ਆ ਕਿ ਇਹ ਚਿਕਨ ਦੀਆਂ ਦੁਕਾਨਾਂ ਇੱਥੇ ਨਾ ਲਾਉਣ।
ਚਿਕਨ ਦੇ ਨਾਲ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਦਾਰੂ ਹੋ ਸਕਦੀ?
ਮੈਂ ਨਾ ਭਾਜੀ, ਜਿੱਥੇ ਚਿਕਨ ਉੱਥੇ ਦਾਰੂ ਤੇ ਹੋਣੀ ਆ। ਲੋਕੀ ਗੱਡੀਆਂ 'ਚ ਬਹਿ ਕੇ ਅੰਦਰ ਪੀਣ, ਬਾਹਰ ਪੀਣ, ਦਾਰੂ ਤੇ ਇੱਥੇ ਚੱਲੇਗੀ, ਮਾਹੌਲ ਵੀ ਖਰਾਬ ਹੋਏਗਾ। ਤੇ ਮੇਰੀ ਪ੍ਰਸ਼ਾਸਨ ਅੱਗੇ ਤੇ ਡੀਸੀ ਮੈਡਮ ਅੱਗੇ ਬੇਨਤੀ ਆ, ਕਿਉਂਕਿ ਇਹ ਕਾਰਪੋਰੇਸ਼ਨ ਦੀ ਪਾਰਕਿੰਗ ਨਹੀਂ ਗੀ, ਠੀਕ ਹੈ ਨਾ, ਕਾਰਪੋਰੇਸ਼ਨ ਨੇ ਇੱਥੇ ਇਹਨਾਂ ਨੂੰ ਸਟਾਲ ਦਿੱਤੇ ਨੇ, ਉਹ ਪਤਾ ਕਰ ਲਿਆ ਵਾ। ਇਹ ਮੈਡਮ ਡੀਸੀ ਨੂੰ ਪਤਾ ਹੋਏਗਾ ਕਿਹਦੇ ਅੰਡਰ ਹੋ ਸਕਦਾ ਉਹਨਾਂ ਦੇ ਅੰਡਰ ਹੀ ਹੋਏ। ਇਹ ਬੇਨਤੀ ਹੈ ਕਿ ਘੱਟੋ ਘੱਟ ਚਿਕਨ ਦੀਆਂ ਦੁਕਾਨਾਂ ਤੋਂ ਬੰਦ ਕਰਾਈਆਂ ਜਾਣ।
ਜੇ ਨਹੀਂ ਬੰਦ ਹੋ
ਜੇ ਨਹੀਂ ਬੰਦ ਹੋਣਗੀਆਂ ਫਿਰ ਸਿੱਖ ਜਥੇਬੰਦੀਆਂ ਤੇ ਹਿੰਦੂ ਜਥੇਬੰਦੀਆਂ ਰਲ ਕੇ ਕੋਈ ਨਾ ਕੋਈ ਪ੍ਰੋਟੈਸਟ ਤੇ ਜ਼ਰੂਰ ਕਰਨਗੀਆਂ, ਕਿਉਂਕਿ ਅਸੀਂ ਆਪਣੇ ਧਰਮ ਦੀ ਬੇਅਦਬੀ ਨਹੀਂ ਹੁੰਦੇ ਵੇਖਣੀ। ਧੰਨਵਾਦ।
ਵੀਰ ਜੀ, ਕੀ ਨਾਮ ਤੁਹਾਡਾ ਜੀ?
ਜਤਿੰਦਰ ਸਿੰਘ ਨਾਲ।
ਕਿਸ ਨਾਮ ਤੇ ਆਪਣੀ
ਕੇ ਆਰ ਚਿਕਨ ਦੇ ਨਾਮ ਤੇ।
ਕੀ ਮਾਮਲਾ ਕੀ ਹੈ?
ਪਤਾ ਨਹੀਂ ਜੀ, ਅਸੀਂ ਤਿੰਨ ਦਿਨ ਤੋਂ ਮਹੂਰਤ ਹੋਇਆ ਦੁਕਾਨ ਦਾ, ਓਪਨਿੰਗ ਹੋਈ ਹੈ, ਸੰਡੇ ਪਿਛਲੇ ਹੋਈ ਹੈ, ਅੱਜ ਇੱਕ ਹਫ਼ਤਾ ਹੀ ਹੋਇਆ ਅਜੇ ਤੇ ਉਹ ਆ ਆ ਕੇ ਕਹਿੰਦੇ ਬੰਦ ਕਰੋ। ਚੌਂਕ ਵਿੱਚ ਦੁਕਾਨ ਹੈਗੀ ਹੈ, ਇਹ ਹਾਲਗੇਟ ਦੇ ਬਾਹਰ ਦੁਕਾਨ ਹੈਗੀ ਹੈ, ਇਹ ਮੰਦਿਰ ਦੇ ਬਾਹਰ ਅ, ਦੋ ਦੁਕਾਨਾਂ ਹੈਗੀਆਂ ਨੇ, ਜਾਂ ਤੇ ਫਿਰ ਸਾਰੀਆਂ ਬੰਦ ਕੀਤੀਆਂ ਜਾਣ ਫਿਰ ਤੇ।
ਕਿਹੜੇ ਬੰਦੇ ਆਏ ਨੇ ਇੱਥੇ?
ਸਰ ਮੈਨੂੰ ਮੈਂ ਤੁਹਾਨੂੰ ਜਾਣਦਾ ਨਹੀਂ ਸਰ ਕੌਣ ਹੈਗੇ।
ਪਰ ਕੀ ਲੱਗਦਾ ਬੰਦ ਕਰਾਉਣ ਦਾ ਕਾਰਨ? ਕਹਿ ਰਹੇ ਮੰਦਰ ਪਰਿਸਰ ਦੇ ਵਿੱਚ ਹੈਗਾ ਵਾ।
ਭਾਜੀ ਇਹ ਮੰਦਿਰ ਪਰਸਨ ਇੱਥੇ ਪੰਜੀ ਪੰਜੀ ਸਾਲ ਤੋਂ ਪੁਰਾਣੀਆਂ ਦੁਕਾਨਾਂ, ਸਾਨੂੰ ਤਾਂ ਇੱਥੇ ਆਏ ਇੱਕ ਹਫ਼ਤਾ ਹੋਇਆ ਸਰ ਅਜੇ ਤੇ।
ਪਰ ਉਹ ਕਹਿ ਰਹੇ ਕਿ ਆਪਾਂ ਤੁਹਾਨੂੰ ਖਰਚਾ ਦੇ ਦਿੰਦੇ ਹਾਂ, ਅਗਰ ਜੋ ਤੁਹਾਡਾ ਨੁਕਸਾਨ ਹੁੰਦਾ ਨੁਕਸਾਨ।
ਪਰ ਉਹ ਆਂਦੇ
ਨਹੀਂ ਭਾਜੀ, ਖਰਚਾ ਕੀ ਕਰਨਾ ਲੱਗਾ ਭਾਜੀ, ਕੋਈ ਗੱਲ ਨਹੀਂ ਭਾਜੀ, ਖਰਚਾ ਨਹੀਂ ਲੈਣਾ ਵੈਸੇ ਕੋਈ ਕੋਈ ਗੱਲ ਨਹੀਂ ਭਾਈ ਨਾ ਮੈਂ।
ਤੁਹਾਨੂੰ ਪਤਾ ਨਹੀਂ ਸੀ ਇੱਥੇ ਮੰਦਿਰ ਦੇ ਨੇੜੇ ਤੇੜੇ ਨਹੀਂ ਹੁੰਦਾ?
ਭਾਜੀ ਮੰਦਿਰ ਦੇ ਕੋਲ ਦੁਕਾਨ ਸਰ ਹੈਗੀ ਸਰ, ਮੇਰੀ ਤਾਂ ਬਹੁਤ ਦੂਰ ਹੈਗੀ ਵੀਰ ਜੀ।
ਕਿੱਥੇ ਦੂਰ ਭਾਜੀ?
ਆਹ
ਸਰ ਮੇਰੇ ਮਾਲਿਕ।
ਪੰਜ ਸੌ ਮੀਟਰ ਵੀ ਨਹੀਂ ਗਾ। ਤੁਸੀਂ ਘੁੰਮ ਕੇ ਨਾ ਨਾ ਜਾਓ, ਤੁਸੀਂ ਤਾਂ ਪੈਂਡਾ ਵਿਖਾਉਂਦੇ ਜੇ ਮੈਨੂੰ ਸੜਕੋਂ ਸੜਕੀ।
ਨਹੀਂ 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 ਸਰ, ਆਹ ਗੋਲ ਚੱਕਰ ਵਿੱਚ, ਆਹ ਚੌਂਕ ਚ ਗੋਲ ਚੱਕਰ।
ਪਰ ਹੁਣ ਤੁਹਾਡੇ ਵੱਲੋਂ ਕੋਈ ਬੰਦ ਕੀਤੀ
ਉਹ ਮਹਾਰਾਜ ਦੇ ਨਾਮ ਤੇ
ਨਹੀਂ
ਜਾਏਗੀ ਦੁਕਾਨ ਜਾਂ ਚਾਲੂ
ਪਾਰਕਿੰਗ
ਮੈਂ ਤਾਂ ਜੀ
ਪਾਰਕਿੰਗ ਦਾ
ਰੱਖੀ ਜਾਏਗੀ?
ਆਹ ਵੇਖੋ, ਤੁਸੀਂ ਵੀ ਇਹ ਗੱਲ ਨੂੰ ਮੰਨਦੇ ਕਿ ਨਹੀਂ ਮੰਨਦੇ?
ਨਾਮ ਕੀ ਕੀ ਨਾਮ ਆ?
ਮਹਾਰਾਜ
ਮੈਂ ਤਾਂ
ਪਾਰਕਿੰਗ ਦਾ ਨਾਮ ਕੀ ਨਾਮ?
ਪਹਿਲਾਂ ਬੰਦ ਬੰਦ ਹੋਏਗੀ ਤਾਂ ਚਾਲੂ ਰਹੇਗੀ।
ਮੇਰੀ ਗੱਲ ਸੁਣੋ, ਪਾਰਕਿੰਗ ਦਾ ਨਾਮ ਕੀ ਆ?
ਇਹ ਪਹਿਲਾਂ ਦੇ
ਮੈਂ ਤਾਂ ਵੀਰ ਜੀ ਦੇਖੋ
ਭਾਜੀ ਛੱਡੋ, ਪਾਰਕਿੰਗ ਦਾ ਨਾਮ ਕੀ ਜਿੱਥੇ ਸਟਾਲ ਲੱਗਣ ਦੇ ਨੇ?
ਪਾਰਕਿੰਗ ਦਾ ਨਾਮ ਕੀ ਜੀ, ਪਹਿਲਾਂ ਇਹ ਦੱਸ।
ਕਿ ਗੋਬਿੰਦਗੜ੍ਹ ਹੀ ਹੈ ਜੀ।
ਕਿਹਦੇ ਨਾਮ ਤੋਂ? ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ।
ਹਾਂਜੀ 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 ਹਾਂਜੀ।
ਮੇਰਾ
ਭਾਜੀ ਮੈਂ ਇੱਕ ਤੁਹਾਨੂੰ ਇਹ ਵੀ ਦੱਸਦਾ, ਦੋ ਹਜ਼ਾਰ ਬਾਈ ਚ ਨਾ ਇਕੱਤੀ ਦਸੰਬਰ ਦੀ ਇੱਕ ਪਾਰਟੀ ਸੀਗੀ, ਠੀਕ ਆ, ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾਂ ਟੁਕਟਾਂ ਡਿਸਟ੍ਰੀਬਿਊਟ ਹੋ ਗਈਆਂ ਸੀ। ਔਰ ਉਹ ਸਿੱਖ ਜਥੇਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ। ਅੱਜ ਵੀ ਉਹ ਸਰਾਹਨਾ ਸਰਾਹਨਾ ਕਰਨ ਯੋਗ ਨੇ ਕਿ ਉਹਨਾਂ ਨੇ ਪਾਰਟੀ ਨਹੀਂ ਹੋਣ ਦਿੱਤੀ ਸੀ, ਕਿਉਂਕਿ ਉਹਦੇ ਤੇ ਚਿਕਨ ਅੰਦਰ ਸਰਵ ਹੋਣਾ ਹੈਗਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਤੇ ਕਿਲਾ ਵੀ ਉਹਨਾਂ ਦੇ ਨਾਮ ਤੇ ਆ। ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ, ਉਸ ਤੋਂ ਵੱਡਾ ਕੀ ਰਹਿ ਗਿਆ? ਤੇ ਆਪਾਂ ਨੂੰ ਇੰਨਾ ਤਾਂ ਪਤਾ ਸੀ ਨਾ ਗੁਰੂ ਮਹਾਰਾਜ ਦੇ ਨਾਮ ਤੋਂ, ਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਪਤਾ ਸੀ ਨਾ?
ਨਹੀਂ ਚਲੋ, ਉਹ ਤਾਂ ਉਹ ਤਾਂ ਜੀ ਹੈਗੀ ਕਿਲਾ ਗੋਬਿੰਦਗੜ੍ਹ ਤਾਂ ਬੜੀ ਪੁਰਾਣੀ, ਅੱਜ ਨਹੀਂ, ਬਹੁਤ ਪੁਰਾਣੀ ਹੈਗੀ ਵੀਰ ਜੀ।
ਨਹੀਂ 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 ਚਾਹੀਦਾ ਨਹੀਂ ਨਾ ਆਪਾਂ ਨੂੰ,
ਪਤਾ ਸੀਗਾ ਕਿ ਨਹੀਂ? ਪਤਾ ਸੀਗਾ ਕਿ
ਬਿਲਕੁਲ
ਇਹ ਬਣਦਾ ਏ।
ਨਹੀਂ?
ਬਿਲਕੁਲ ਜੀ, ਬਿਲਕੁਲ।
ਤਾਂ ਫਿਰ ਤੁਹਾਨੂੰ
ਪਰ ਹੁਣ ਤੁਹਾਡੇ ਵੱਲੋਂ ਬੰਦ ਕੀਤੀ ਜਾਏਗੀ ਜਾਂ ਚਾਲੂ ਰੱਖੀ ਜਾਏਗੀ ਦੁਕਾਨ?
ਭਾਜੀ ਦੇਖੋ, ਮੈਂ ਤਾਂ ਦੇਖੋ ਜੋ ਵੀਰ ਜੀ ਰਜਾਮੰਦੀਆਂ ਚੱਲਣਾ, ਆਪਣੀ ਮਰਜ਼ੀ ਦਾ ਆਪਾਂ ਕੋਈ ਕਰਨਾ ਨਹੀਂ ਭਾਜੀ, ਨਾ ਕਰ ਸਕਦੇ ਆ।
ਨਹੀਂ ਨਹੀਂ ਇਹ ਤੁਹਾਨੂੰ ਆਪ ਤੁਸੀਂ ਦੱਸੋ ਵੀ ਇਹ ਬਣਦਾ ਸੀ ਤੁਹਾਡਾ।
ਮੈਂ ਤਾਂ ਵੀਰ ਜੀ ਨੂੰ ਇੱਕ ਗੱਲ ਰਿਕੁਐਸਟ ਕੀਤੀ ਹੈ
ਮਹਾਰਾਜ ਦੇ ਨਾਮ ਤੋਂ
ਤੁਹਾਨੂੰ ਇਹ ਤਾਂ ਪਤਾ ਨਾ।
ਕਿ ਅੱਜ ਅੱਜ ਦੀ ਰਾਤ,
ਪਾਰਕਿੰਗ ਆ, ਲਵਾਉਣ ਵਾਲੇ ਵੀ ਗਲਤ ਆ ਤੇ
ਹਾਂ,
ਮੈਂ ਕਿਹਾ ਜੀ ਅੱਜ ਦੀ ਰਾਤ ਦੇ ਦਿਓ, ਲਵਾ ਦਿਓ।
ਲਾਉਣ ਵਾਲੇ ਵੀ ਗਲਤ ਜੇ।
ਨਹੀਂ ਭਾਈ, ਆ ਨਹੀਂ, ਵੇਖੋ, ਹੱਥ ਜੋੜ
ਨਹੀਂ, ਇਹ
ਹੱਥ ਨਾਲ ਵੀਰ ਜੀ ਜੋੜੋ
ਆ।
ਗੱਲ ਗਲਤ ਜੇ।
ਮੈਂ ਵੇਖੋ, ਮੈਂ ਮੈਂ ਮੇਰੀ ਬੇਨਤੀ ਸੁਣੋ, ਮੈਂ ਰਿਕੁਐਸਟ ਹੀ ਕਰ ਸਕਦਾ ਵਾਂ, ਮੈਂ ਤੁਹਾਨੂੰ ਕੁਝ ਹੋਰ ਨਹੀਂ ਕਹਿ ਸਕਦਾ।
ਹੱਥ, ਮੈਂ ਤੁਹਾਡੇ ਅੱਗੇ ਜੋੜਦਾ ਭਾਜੀ ਹੱਥ।
ਕੱਲ ਨੂੰ ਇੱਥੇ ਡਰਿੰਕ ਵੀ ਕਰਨੀ ਜੇ ਸਾਰਿਆਂ ਨੇ,
ਹਾਂ, ਸਭ ਕੁਝ ਹੋਣਾ ਵਾ
ਨਹੀਂ, ਡਰਿੰਕ ਵਾਲਾ ਕੰਮ ਹੈਗਾ ਨਹੀਂ ਭਾਜੀ,
ਸਾਰਾ ਕੁਝ ਸਾਰਾ ਕੁਝ ਹੋਣਾ ਜੀ।
ਭਾਈ।
ਕਹਿੰਦੇ ਡਰਿੰਕ ਅਲਾਉਡ ਹੈਗੀ ਭਾਈ।
ਭਾਈ ਆ ਵੇਖੋ, ਤੁਸੀਂ ਮੇਰੇ ਵੱਡੇ ਭਰਾ ਆ, ਬੰਦ ਕਰ ਦਿਓ।